ਵਧਾਈ ਮੰਗਣ ਨੂੰ ਲੈ ਕੇ ਮਹੰਤਾਂ ਦੇ ਦੋ ਧੜੇ ਦੇ ਵਿੱਚ ਆਪਸ 'ਚ ਹੋਈ ਲੜਾਈ। ਤੁਹਾਨੂੰ ਦੱਸਦੇ ਕਿ ਤਸਵੀਰਾਂ ਗੁਰਦਾਸਪੁਰ ਦੀਆਂ ਨੇ, ਜਿੱਥੇ ਗੁਰਦਾਸਪੁਰ ਦੇ ਵਿੱਚ ਇਲਾਕੇ ਦੀ ਵੰਡ ਅਤੇ ਵਧਾਈ ਮੰਗਣ ਨੂੰ ਲੈ ਕੇ ਦੋ ਮਹੰਤਾਂ ਦੇ ਧੜੇ ਦੇ ਵਿੱਚ ਝੜਪ ਹੋ ਗਈ ਹੈ, ਜਿਸ ਦੇ ਵਿੱਚ ਸੱਤ ਮਹੰਤ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਮਹੰਤਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸਦੇ ਕਿ ਮਹੰਤ ਨੰਦਨੀ ਅਤੇ ਅਨਾਮਿਕਾ ਨੇ ਦੱਸਿਆ ਕਿ ਉਹ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਵਧਾਈ ਮੰਗਦੇ ਨੇ ਤੇ ਕੁਝ ਦਿਨ ਪਹਿਲਾਂ ਵੀ ਪਿੰਡ ਤੁੰਗ ਦੇ ਵਿੱਚ ਗੰਜੀ ਗਰੁੱਪ ਦੇ ਇੱਕ ਮਹੰਤ ਦੇ ਨਾਲ ਵਧਾਈ ਮੰਗਣ ਨੂੰ ਲੈ ਕੇ ਝਗੜਾ ਹੋ ਗਿਆ ਸੀ ਤੇ ਅੱਜ ਅਸੀਂ ਉਹਨਾਂ ਦੇ ਵਿਆਹ ਦੀ ਵਧਾਈ ਲੈਣ ਦੇ ਲਈ ਪਿੰਡ ਪੋਪਰ ਪਹੁੰਚੇ ਹੋਏ ਸੀ, ਪਰ ਪਰਿਵਾਰਿਕ ਮੈਂਬਰਾਂ ਨੇ ਸਾਨੂੰ ਕੁਝ ਦਿਨ ਰੁਕਣ ਲਈ ਕਿਹਾ, ਜਿਸ ਕਾਰਨ ਅਸੀਂ ਉੱਥੋਂ ਵਾਪਸ ਆ ਗਏ। ਕੁਝ ਸਮੇਂ ਬਾਅਦ ਉਸ ਨੂੰ ਉਕਤ ਪਰਿਵਾਰ ਦਾ ਫੋਨ ਆਇਆ ਕਿ ਹੋਰ ਗਰੁੱਪ ਦੇ ਲੋਕ ਵੀ ਵਧਾਈ ਲੈਣ ਦੇ ਲਈ ਆਏ ਨੇ ਤੇ ਜਦੋਂ ਅਸੀਂ ਦੂਜੇ ਧੜੇ ਦੇ ਨਾਲ ਗੱਲਬਾਤ ਕਰਨ ਦੇ ਲਈ ਉੱਥੇ ਪਹੁੰਚੇ ਤਾਂ ਸੋਨੂ ਅਤੇ ਉਸਦੇ ਲੜਕੇ ਸਾਜਨ ਸਮੇਤ ਦੋ ਗੱਡੀਆਂ 'ਚ ਆਏ ਤੇ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ।
ਮੈਂ ਬੋਲਦੀ ਗੁਰਦਾਸਪੁਰੋਂ, ਜੋੜਾ ਛਤਰਾ ਤੋਂ, ਪਠਾਨਕੋਟ ਤੋਂ ਜੀ। ਅਸੀਂ ਹੈਗੇ ਗੁਰਦਾਸਪੁਰ ਜੋੜਾ ਛਤਰਾ ਦੇ ਮਾਲਕ, ਰਾਜੀ ਮਾਈ ਦੇ ਪੋਤਰੇ ਚੇਲੇ, ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਏ ਸੀ ਜੀ ਵਧਾਈ ਲੈਣ। ਸਾਡਾ ਹੀ ਫੈਸਲਾ ਇਹਦੇ ਨਾਲ 30 ਤਰੀਕ ਦਾ, 30 ਤਰੀਕ ਦਾ ਫੈਸਲਾ ਸੀ, ਜਦੋਂ ਥਾਣੇ ਵਿੱਚ ਜੋੜਾ ਛਤਰਾ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ, ਤੁਸੀਂ ਪਿੰਡਾਂ 'ਚ ਨਹੀਂ ਆਣਾ, 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ, ਹਨਾ ਜੀ। ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ, ਲਾ ਕੇ ਅਸੀਂ ਚੱਲ ਗਏ ਘਰ, ਦੂਜੇ ਪਿੰਡ 'ਚ ਵਧਾਈ ਲੈਣ। ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ, ਕਿਰਪਾਨਾਂ ਨਾਲ, ਦਾਤਰਾਂ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ। ਕਹਿੰਦੇ ਬਾਬੇ ਕਿੱਥੇ ਆ? ਉਹਨਾਂ ਸਾਨੂੰ ਕੀਤਾ ਫੋਨ, ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ। ਅਸੀਂ ਚੌਂਕ 'ਚ ਗਏ, ਅਸੀਂ ਚੌਂਕ 'ਚ ਗੱਡੀ ਰੋਕ ਲਈ, ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ। ਇਹਦੇ ਮੁੰਡੇ ਆਏ, ਇਹਦੇ ਮੁੰਡਿਆਂ ਨੇ ਸਾਨੂੰ, ਅਸੀਂ ਤਿੰਨੇ ਚਾਰੇ ਹੀ ਬਾਹਰ ਖਲੋਤੇ, ਅਸੀਂ ਗੱਡੀ ਅੱਗੇ ਖਲੋਤੇ, ਪਿੰਡ ਵਾਲਾ ਗਵਾਹ ਹੋਗਾ, ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬਚਾਉਂਦੇ ਬਚਾਉਂਦੇ ਇਹਨਾਂ ਮੁੰਡਿਆਂ ਨੇ ਕਿਰਪਾਨਾਂ ਮਾਰੇ, ਇਹਨਾਂ ਦੇ ਮੁੰਡੇ ਅੱਗੇ ਹੋਏ ਤੇ ਇਹਨਾਂ ਮੁੰਡਿਆਂ ਨੇ ਕੜੇ ਮਾਰੇ। ਇਹਦੇ ਮੁੰਡਿਆਂ ਨੇ ਪੰਜ ਛੇ ਮੁੰਡੇ ਹੀ, 10 12। ਹਰਸ਼, ਹਰਸ਼, ਦੋ ਬੁਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾਂ ਮਾਰੀ, ਕੜੇ ਮਾਰੇ, ਇਹ ਮੁੰਡਾ ਅੱਗੇ ਹੋ ਗਿਆ ਤੇ ਸਿਰ ਪਾੜਤਾ। ਤੇ ਜੀ ਅਸੀਂ ਗੁਰਦਾਸਪੁਰ ਤੇ ਪੁਲਿਸ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਹੀਂ ਜਾਵੇ। ਇਹ ਹੈਗਾ ਡੁਪਲੀਕੇਟ, ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ। ਖੁਸਰੇ ਇਲਾਕਾ, ਖੁਸਰੇ ਮੰਗਣਗੇ। ਜੈ ਹਿੰਦ, ਜੈ ਭਾਰਤ।
ਮੇਰਾ ਨਾਮ ਨੰਦਨੀ ਮਹੰਤ ਏ। ਮੈਂ ਜੋੜੇ ਛਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ, ਪਠਾਨਕੋਟ ਵਾਲੀ ਰਾਜੀ ਹਾਜੀ ਮਹੰਤ ਦੀ ਚੇਲਾ। ਹਾਂਜੀ, ਦੇਖੋ ਜੀ, ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ, ਜੋ ਕਿ ਸਾਡਾ ਗੁਰੂ ਸੀ। ਉਹਦੀ ਡੈਥ ਹੋ ਗਈ ਦੀ ਆ ਹੁਣ। ਤੇ ਜਿਹੜਾ ਉਹਦਾ ਪੁੱਤਰ ਏ, ਸੁਪੁੱਤਰ, ਹਾਂਜੀ, ਜੋ ਪੰਮੀ ਮਹੰਤ ਸੀ, ਉਹ ਇੱਕ ਸ਼ਾਦੀਸ਼ੁਦਾ ਸੀ, ਬੰਦਾ ਸੀ, ਉਹਦੇ ਬੱਚੇ ਸੀ। ਜਿਹੜਾ ਉਹਦਾ ਪੁੱਤਰ ਏ, ਹੁਣ ਉਹ ਧੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ। ਨਾਲ ਸਾਨੂੰ ਧਮਕੀਆਂ ਦਿੰਦਾ, ਕਹਿੰਦਾ ਤੁਹਾਨੂੰ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ। ਨਾਲ ਉਹ ਨਸ਼ੇ ਪੱਤੇ ਕਰਦਾ ਏ, ਚਿੱਟਾ ਪੀਂਦਾ ਏ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ। ਜੋ ਕਿ ਅੱਜ ਪੋਪਰ ਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀ ਗਏ ਹੋਏ ਵਧਾਈ ਲੈਣ ਵਾਸਤੇ।
ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਹੋਏ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਖੁਸਰਾ ਤਾਂ ਸਾਨੂੰ ਕੋਈ ਲੱਭਾ ਨਹੀਂ, ਇਹ ਖਲੋਤਾ। ਇਹਦੀਆਂ ਦੋ ਗੱਡੀਆਂ ਸਨ, ਆ ਜਿਹੜੀ ਹਥਿਆਰਾਂ ਦੇ ਨਾਲ ਭਰੀ ਹੋਈ। ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਹੋਏ, ਦਾਤਰ, ਡਰਾਟ, ਰਾਟਾਂ, ਬੈਸਬੋਰਡ ਸਭ ਕੁਝ ਪਿਆ ਹੈਗਾ। ਦੇਖੋ ਜੀ, ਦੂਸਰੀ ਗੱਡੀ ਵਿੱਚ ਕਿੰਨਰ ਸੀ, ਉਹ ਸਾਨੂੰ ਦੇਖ ਕੇ ਤੇ ਭੱਜ ਗਏ, ਲਾਪਤਾ ਹੋ ਗਏ ਉਸੇ ਵੇਲੇ। ਹਾਂਜੀ, ਨਕਲੀ ਕਿੰਨਰ ਜਿਹੜੇ ਹੈਗੇ ਨੇ। ਤੇ ਦੂਸਰੀ ਗੱਲ ਇਹ, ਕੁਛ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ, ਸਾਡੇ ਕਿੰਨਰਾਂ ਦੇ ਉੱਤੇ ਇਹਨੇ ਜਾਨੋਂ ਹਮਲਾ ਕੀਤਾ ਜੀ, ਸਾਨੂੰ ਮਾਰਨ ਦਾ ਹਮਲਾ ਕੀਤਾ, ਤਲਵਾਰਾਂ ਚਲਾਈਆਂ ਸਾਡੇ ਉੱਪਰ, ਆਏ ਆ ਕੜੇ ਚਲਾਏ, ਸਿਰ ਪਾੜ ਦਿੱਤੇ ਮੁੰਡਿਆਂ ਦੇ। ਹਾਂਜੀ, ਉਹਨਾਂ ਦੇ ਭਰਵੱਟੇ ਪਾੜ ਦਿੱਤੇ, ਕੈਂਚੀਆਂ ਚਲਾਈਆਂ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਬੰਦੇ ਜ਼ਖਮੀ ਹੋਏ ਆ, ਚਾਰ ਬੰਦੇ ਜ਼ਖਮੀ ਹੋਏ ਆ ਜੀ। ਦੋ ਅਸੀਂ ਜਿਹੜੇ ਕਿੰਨਰ ਸਾਡੀ, ਉਹਨਾਂ ਨੇ ਸਾਡੇ ਨਾਲ ਇਹੋ ਜਿਹੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦੱਸ ਨਹੀਂ ਸਕਦੇ, ਸਾਡੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਹੁਣ ਕਿੱਥੇ ਨੇ ਬੰਦੇ ਉਹ ਸਾਰੇ?
ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ, ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆ। ਸਾਰਾ ਪਿੰਡ ਵੀ ਸਾਡੀ ਗਵਾਹੀ ਦੇਗਾ, ਭੋਪਰ ਪਿੰਡ, ਕਿ ਹਾਂਜੀ ਕੌਣ ਗਲਤ ਹੈ ਤੇ ਕੌਣ ਸਹੀ ਹੈ।
ਇਹ ਗੱਡੀ ਉਹਨਾਂ ਦੀ ਹੈ?
ਇਹ ਗੱਡੀ ਉਹਨਾਂ ਦੀ।
ਭੱਜ ਰਹੇ ਤੇ।
ਇਹ ਉਹਨਾਂ ਨੇ ਪਤਾ ਕੀ ਕੀਤਾ, ਇਹ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਭੱਜੀ ਏ? ਉਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ, ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀਆਂ ਜਾਂਦੀਆਂ, ਜ਼ੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਟ ਦਿੱਤਾ। ਪਿੰਡ ਵਾਲੇ, ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ। ਹਾਂਜੀ, ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅਰਸ਼।
ਵਗੈਰਾ ਕੀਤੀ ਗਈ ਪੁਲਿਸ ਨੂੰ ਸ਼ਿਕਾਇਤ?
ਨੇ ਸਾਡਾ ਜੀ ਕੇਸ ਚੱਲਣ ਡਿਆ ਹੈਗਾ ਉੱਥੇ ਜੋੜੇ ਛਿੱਤਰਾ ਚੌਂਕੀ ਦੇ ਵਿੱਚ। ਹਾਂਜੀ, ਜੀਵਨ ਕੋਲ।
ਪਹਿਲਾਂ ਹੀ ਚੱਲਦਾ?
ਹਾਂ, ਇਹ ਐਸਆਈ ਜੀਵਨ ਕੋਲ ਚੱਲਣ ਡਿਆ। 30 ਤਰੀਕ ਦਾ ਸਾਡਾ ਫੈਸਲਾ ਸੀ। ਅਸੀਂ ਇਹਨੂੰ ਕਿਹਾ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ, ਜਿਹੜਾ ਸਾਡਾ ਕੰਮ ਹੈਗਾ ਮਹੰਤਾ ਦਾ ਅਸੀਂ ਉਹ ਕਰਨਾ, ਅਸੀਂ ਵਧਾਈ ਲੈਣ ਜਾਵਾਂਗੇ 30 ਤਰੀਕ ਨੂੰ। ਜਦੋਂ ਸਾਡੀ ਹੈੱਡ ਰਾਜੀ ਮਹੰਤ ਪਠਾਨਕੋਟ ਵਾਲੇ ਆਣਗੇ, ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ। ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ। ਮੈਂ ਪ੍ਰਸ਼ਾਸਨ ਅਗਾੜੀ ਇਹੀ ਅਪੀਲ ਕਰਦੀ ਹਾਂ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ। ਜੈ ਹਿੰਦ, ਜੈ ਭਾਰਤ।